ਸਾਰਿਆਂ ਵੀਰਾਂ ਭਰਾਵਾਂ ਨੂੰ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jathedar Budha Dal Doaba. ਸੋ ਵੀਰੋ, ਅੱਜ ਆਪਾਂ ਸਪੀਕਰ ਵਿਧਾਨ ਸਭਾ ਦਾ ਜਿਹੜਾ ਕੁਲਤਾਰ ਸਿੰਘ, ਉਹਦੇ ਬਿਆਨ ਦੀ ਚਰਚਾ ਕਰਾਂਗੇ ਕਿ ਉਸਨੇ ਇੱਕ ਬਿਆਨ ਦਿੱਤਾ ਕਿ ਪੰਜਾਬ ਦੀਆਂ ਜਿਹੜੀਆਂ ਨਸਲਾਂ ਆ ਉਹ ਖਤਮ ਹੁੰਦੀਆਂ ਜਾ ਰਹੀਆਂ, ਸਾਨੂੰ ਆਪਣੀਆਂ ਨਸਲਾਂ ਸੰਭਾਲਣੀਆਂ ਚਾਹੀਦੀਆਂ। ਸੋ ਸਾਰਿਆਂ ਪਰਿਵਾਰਾਂ ਨੂੰ ਤਿੰਨ ਤਿੰਨ ਚਾਰ ਚਾਰ ਬੱਚੇ ਜਿਹੜੇ ਆ ਉਹ ਪੈਦਾ ਕਰਨੇ ਚਾਹੀਦੇ ਹਨ। ਸੋ ਇਸ ਤੋਂ ਪਹਿਲਾਂ ਇਹ ਬਿਆਨ ਦਮਦਮੀ ਟਕਸਾਲ ਨੇ ਵੀ ਦਿੱਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਦਿੱਤਾ, ਪਰ ਹੁਣ ਇਹ ਬਿਆਨ ਸਰਕਾਰ ਨੇ ਦਿੱਤਾ, ਜਿਹੜੀ ਮੌਜੂਦਾ ਸਰਕਾਰ ਹੈ ਉਸ ਨੇ ਇਹ ਬਿਆਨ ਦਿੱਤਾ। ਸੋ ਇਸ ਕਰਕੇ ਇਸ ਗੱਲ ਤੇ ਥੋੜ੍ਹੀ ਜਿਹੀ ਚਰਚਾ ਵਿਚਾਰ ਕਰਨੀ ਬਣਦੀ ਹੈ। ਮੈਂ ਸਰਦਾਰ ਕੁਲਤਾਰ ਸਿੰਘ ਰੰਧਾਵਾ ਨੂੰ, ਸਪੀਕਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਆਪਾਂ ਸਾਡੀ ਜਿਹੜੀ aam adami party ਆ ਝਾੜੂ ਵਾਲੀ, ਇਹਨੇ ਪੰਜਾਬ ਦੇ ਬੱਚਿਆਂ ਵਾਸਤੇ, ਪੰਜਾਬ ਦੀ ਨਸਲ ਵਾਸਤੇ ਬਿਆਨਾਂ ਤੋਂ ਸਿਵਾ, ਇਹੋ ਜਿਹੇ ਬਿਆਨ ਦੇਣ ਤੋਂ ਸਿਵਾ ਕਿਹੜਾ ਕੰਮ ਕੀਤਾ ਹੈ, ਉਹਦੇ ਬਾਰੇ ਦੱਸਣਾ ਚਾਹੀਦਾ। ਆਪਾਂ ਇੱਕ ਪੰਜਾਬ ਦੀ ਯੂਨੀਵਰਸਿਟੀ ਤਾਂ ਬਚਾ ਨਹੀਂ ਸਕਦੇ, ਉਹਦੇ ਵਾਸਤੇ ਤਾਂ ਆਪਾਂ ਤਤਪਰ ਨਹੀਂ ਹੋਏ, ਉੱਥੇ ਤਾਂ ਆਪਾਂ ਪਹੁੰਚੇ ਨਹੀਂ, ਜਿੱਥੇ ਬੱਚਿਆਂ ਦੇ ਹੱਕ ਦੇ ਉੱਤੇ, ਬੱਚਿਆਂ ਦੀ ਪੜ੍ਹਾਈ ਦੇ ਉੱਤੇ ਡਾਕਾ ਪੈ ਰਿਹਾ, ਉਹ ਡਾਕਾ ਤੇ ਆਪਾਂ ਬਚਾਉਣ ਨੂੰ ਤਿਆਰ ਨਹੀਂ ਹੋਏ ਤੇ ਉੱਤੋਂ ਆਪਾਂ ਬਿਆਨ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਬੱਚੇ ਜਿਹੜੇ ਆ ਉਹ ਵੱਧ ਤੋਂ ਵੱਧ ਪੈਦਾ ਕਰਨੇ ਚਾਹੀਦੇ ਹਨ। ਇੱਕ ਪਿੱਛੋਂ ਝਾਤ ਮਾਰ ਲਈਏ, ਪਿਛਲੀਆਂ ਸਰਕਾਰਾਂ ਨੇ ਕੀ ਕੁਝ ਕੀਤਾ ਤੇ ਤੁਸੀਂ ਝਾੜੂ ਵਾਲਿਆਂ ਨੇ ਕੀ ਕੁਝ ਕੀਤਾ। ਇੱਕ ਟਾਈਮ ਸੀ ਪੰਜਾਬ ਦੇ ਵਿੱਚ ਲੋਕ ਕੁੜੀਆਂ ਜੰਮਣ ਨੂੰ ਮਾੜਾ ਸਮਝਦੇ ਸੀ, ਕੁੜੀਆਂ ਦੀ ਜਿਹੜੀ ਭਰੂਣ ਹੱਤਿਆ ਦੀ ਜਿਹੜੀ ਰੇਸ਼ੋ ਸੀ ਉਹ ਕਾਫੀ ਜ਼ਿਆਦਾ ਵੱਧ ਗਈ ਸੀ। ਸੋ ਉਸ ਜ਼ਮਾਨੇ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਜਿਹੜੀ ਅੱਛਾਈ ਆ, ਜਿਹੜਾ ਚੰਗਾ ਗੁਣ ਆ, ਉਹ ਜੇ ਕੋਈ ਬੇਗਾਨਾ ਵੀ ਕਰ ਦੇਵੇ ਉਹਦੀ ਵੀ ਗੱਲ ਕਰ ਦੇਣੀ ਚਾਹੀਦੀ ਆ। ਉਸ ਵੇਲੇ ਸ਼੍ਰੋਮਣੀ akali dal ਦੇ ਪ੍ਰਕਾਸ਼ ਸਿੰਘ ਬਾਦਲ ਨੇ ਬੱਚੀਆਂ ਨੂੰ 51,000 ਰੁਪਏ ਦੀ ਸ਼ਗਨ ਜਿਹੜੀ ਸਕੀਮ ਆ ਉਹ ਚਾਲੂ ਕੀਤੀ ਸੀ। ਪਹਿਲੋਂ 21,000 ਦੀ ਚੱਲੀ, ਫਿਰ 31,000 ਦੀ ਚੱਲੀ, ਫਿਰ 51,000 ਦੀ ਜਿਹੜੀ ਸ਼ਗਨ ਸਕੀਮ ਆ ਉਹ ਚੱਲੀ। ਅੱਜ ਤੁਸੀਂ ਦੱਸੋ ਕਿ ਝਾੜੂ ਵਾਲੇ ਬੱਚਿਆਂ ਵਾਸਤੇ ਜਾਂ ਬੱਚੀਆਂ ਵਾਸਤੇ ਕੀ ਕਰ ਰਹੇ ਹਨ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਸਾਈਕਲ ਵੰਡੇ ਸੀ। ਅੱਜ ਤੋਂ 10 ਸਾਲ ਪਹਿਲਾਂ ਸਰਕਾਰ ਰਹੀ ਆ ਅਕਾਲੀਆਂ ਦੀ। ਅਕਾਲੀਆਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਨੀਲਾ ਤੇ ਸੰਤਰੀ ਰੰਗ ਦਾ ਸਾਈਕਲ ਪਹੁੰਚਿਆ ਸੀ, ਜਿਹਦੇ ਮੋਹਰੇ ਬਾਦਲ ਸਾਹਿਬ ਦੀ ਫੋਟੋ ਲੱਗੀ ਹੋਈ ਸੀ। ਮੈਂ ਖੁਦ ਵੇਖੀ ਆ, ਸਾਡੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਘਰ ਘਰ ਸਾਈਕਲ ਉਹ ਸਨ, ਪੂਰੇ ਪੰਜਾਬ ਦੇ ਵਿੱਚ ਉਹ ਸਾਈਕਲ ਪਹੁੰਚੇ। ਅੱਜ aam adami party ਦੀ ਸਰਕਾਰ ਨੇ ਕੀਤਾ ਕਿ ਆਪਾਂ ਬੀਬੀਆਂ ਵਾਸਤੇ 1000 ਰੁਪਈਆ ਐਲਾਨ ਕੀਤਾ ਤੇ 4 ਸਾਲ ਬੀਤਣ ਤੋਂ ਬਾਅਦ ਵੀ ਆਪਾਂ 1000 ਰੁਪਈਆ ਨਹੀਂ ਦਿੱਤਾ। ਤੁਹਾਡੇ ਤੋਂ ਪਹਿਲਾਂ ਜਿਹੜੀ congress ਦੀ ਭ੍ਰਿਸ਼ਟ ਸਰਕਾਰ ਸੀ ਉਹਨੇ ਉਸ ਵੇਲੇ ਸਮਾਰਟਫੋਨ ਦੇਣ ਦਾ ਐਲਾਨ ਕੀਤਾ ਸੀ, ਪਰ ਸਰਕਾਰ ਨੇ ਸਮਾਰਟਫੋਨ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਦਿੱਤੇ ਸੀ।
ਆਹ ਤੁਹਾਡੀਆਂ ਸਿਆਸਤਦਾਨ ਲੋਕਾਂ ਦੀਆਂ ਪ੍ਰਾਪਤੀਆਂ ਨੇ। ਪਤਾ ਨਹੀਂ ਤੁਸੀਂ ਕਿਹੜੇ ਮੂੰਹ ਦੇ ਨਾਲ ਕਹਿੰਦੇ ਆ ਨਸਲਾਂ ਵਧਾਓ। ਹਜੇ ਆਪਾਂ ਥੋੜ੍ਹੀ ਜਿਹੀ ਹੋਰ ਅੱਗੇ ਵੀਰੋ ਵਿਚਾਰ ਕਰੀਏ। ਨਸਲ ਵਧਾਉਣ ਦੀ ਤੁਸੀਂ ਗੱਲ ਕੀਤੀ, ਠੀਕ ਆ, ਨਸਲ ਵਧਣੀ ਚਾਹੀਦੀ ਆ, ਇਹ ਨਹੀਂ ਕਿ ਨਸਲ ਨਹੀਂ ਵਧਣੀ ਚਾਹੀਦੀ, ਆਪਾਂ ਕੋਈ ਇਸ ਗੱਲ ਦੀ ਵਿਰੋਧਤਾ ਨਹੀਂ ਕਰਦੇ, ਵਧਣੀ ਚਾਹੀਦੀ। ਪਹਿਲਾਂ ਇਹ ਦੱਸੋ, ਬੱਚੇ ਪੈਦਾ ਕਰਕੇ ਨਸ਼ੇੜੀ ਬਣਾਉਣੇ ਆ, ਨਸ਼ਿਆਂ ਦੇ ਮੂੰਹ ਦੇ ਵਿੱਚ ਧੱਕਣੇ ਆ? ਜਿਹੜੇ ਅੱਜ ਬੱਚੇ ਸਾਡੇ ਜਵਾਨ ਹੋ ਰਹੇ ਆ, ਉਹ ਤੇ ਸਾਡੇ ਤੋਂ ਸੰਭਾਲੇ ਨਹੀਂ ਜਾਂਦੇ। ਉਹ ਕੋਈ ਧਾਰਮਿਕ ਤੌਰ ਤੇ ਵੀ ਉਹਨਾਂ ਦੀ ਨਸਲਕੁਸ਼ੀ ਹੋ ਰਹੀ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ। ਅੱਜ ਦੇ ਜਿਹੜੇ ਪੰਜਾਬੀ ਧਾਰਮਿਕ ਪੰਜਾਬੀ ਆ, ਉਹ ਕੋਈ ਈਸਾਈ ਬਣ ਗਿਆ, ਕੋਈ ਕਿਸੇ ਡੇਰੇ ਦੇ ਵਿੱਚ ਪਹੁੰਚ ਗਿਆ, ਕੋਈ ਕਿਸੇ ਡੇਰੇ ਦੇ ਵਿੱਚ ਪਹੁੰਚ ਗਿਆ। ਜੋ ਧਰਮ ਦੀ ਮੂਲ ਧਾਰਾ ਆ, ਜੋ ਧਰਮ ਦੀ ਮੁੱਖ ਧਾਰਾ ਆ, ਜੋ ਧਰਮ ਦੀ ਮੂਲ ਧਾਰਾ ਆ ਸਿੱਖੀ, ਪੰਜਾਬ ਦੀ ਮਿੱਟੀ ਦੇ ਵਿੱਚ ਇੱਥੇ 10 ਗੁਰੂ ਸਾਹਿਬਾਨਾਂ ਨੇ ਜਨਮ ਲਿਆ, ਦਸੇ ਗੁਰੂ ਸਾਹਿਬਾਨਾਂ ਨੇ ਕੁਰਬਾਨੀ ਕੀਤੀ, ਆਪੋ ਆਪਣੇ ਥਾਂ ਵੱਡੀਆਂ ਸੇਵਾਵਾਂ ਨਿਭਾਈਆਂ। ਦਸਵੇਂ ਪਾਤਸ਼ਾਹ ਨੇ ਆਪਣੇ ਬੱਚੇ ਸ਼ਹੀਦ ਕਰਾਏ। ਪੰਜਾਬ ਦੀ ਇੱਕ ਇੱਕ ਮਾਂ ਨੇ ਉਸ ਜ਼ਮਾਨੇ ਦੇ ਵਿੱਚ ਆਪਣੇ ਬੱਚਿਆਂ ਨੂੰ ਸ਼ਹੀਦ ਕਰਾਇਆ ਪੰਜਾਬ ਦੀ ਆਜ਼ਾਦੀ ਵਾਸਤੇ, ਜਦੋਂ ਮੁਗਲਾਂ ਦੇ ਕਬਜ਼ੇ ਦੇ ਵਿੱਚ ਇਹ ਪੰਜਾਬ ਸੀ। ਤੇ ਅੱਜ ਆਪਾਂ ਦੇਖੀਏ ਕਿ ਜਿਹੜੀ ਪੰਜਾਬ ਦੀ ਮੁੱਖ ਧਾਰਾ ਵਾਲੀ ਸਿੱਖੀ ਆ, ਅੱਜ ਆਪਾਂ ਇਸ ਗੱਲ ਨੂੰ ਸਮਝੀਏ ਕਿ ਜੋ ਪੰਜਾਬ ਦਾ ਮੁੱਖ ਧਰਮ ਆ, ਜਿਹਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਮਿੱਟੀ ਵਾਸਤੇ, ਜਿਹਨੇ ਕੁਰਬਾਨੀਆਂ ਕੀਤੀਆਂ ਪੰਜਾਬੀ ਦੀ ਆਜ਼ਾਦੀ ਵਾਸਤੇ, ਜਿਹਨੇ ਕੁਰਬਾਨੀਆਂ ਕੀਤੀਆਂ ਪੰਜਾਬੀਅਤ ਦੀ ਆਜ਼ਾਦੀ ਵਾਸਤੇ, ਅੱਜ ਜਿਹੜੀ ਉਹ ਮੁੱਖ ਧਾਰਾ ਆ, ਜਿਹੜਾ ਉਹ ਮੁੱਖ ਧਰਮ ਆ, ਉਹਦੇ ਤੋਂ ਸਾਰੇ ਲੋਕ ਟੁੱਟ ਗਏ। ਉਹ ਕਿਹਨਾਂ ਦੀ ਮਿਹਰਬਾਨੀ ਹੋਈ? ਤੁਹਾਡੀ ਸਿਆਸਤਦਾਨਾਂ ਦੀ, ਕਿਉਂਕਿ ਤੁਹਾਡਾ ਬੇੜਾ ਬੈਠਾ ਸਿਆਸਤਦਾਨਾਂ ਦਾ, ਕਿਉਂਕਿ ਤੁਸੀਂ ਵੋਟਾਂ ਲੈਣੀਆਂ। ਅੱਜ ਤੁਸੀਂ ਈਸਾਈਆਂ ਨੂੰ ਨਹੀਂ ਨੱਥ ਪਾਉਂਦੇ, ਤੁਸੀਂ ਹੋਰ ਡੇਰੇਦਾਰਾਂ ਨੂੰ ਨਹੀਂ ਨੱਥ ਪਾਉਂਦੇ। ਕਿਉਂ? ਕਿਉਂਕਿ ਤੁਹਾਨੂੰ ਪਤਾ ਆ ਕਿ ਸਾਨੂੰ ਵੋਟਾਂ ਸਾਡੀਆਂ ਟੁੱਟ ਜਾਣੀਆਂ। ਪਰ ਤੁਹਾਨੂੰ ਇਹ ਵੀ ਤੇ ਪਤਾ ਹੈ ਕਿ ਜਿਹੜੀ ਮੁੱਖ ਧਾਰਾ ਆ, ਮੁੱਖ ਸਿੱਖੀ ਆ, ਜੋ ਮੁੱਖ ਧਰਮ ਆ, ਉਹ ਸਿੱਖੀ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਅੱਜ ਜੇ ਬਾਕੀ ਧਰਮਾਂ ਦੀ ਗੱਲ ਕਰੀਏ, ਕਿਸੇ ਦੀ ਕੋਈ ਕੁਰਬਾਨੀ ਨਹੀਂ। ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬੀਅਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਧਰਮ ਦੀ ਕੋਈ ਕੁਰਬਾਨੀ ਨਹੀਂ ਆ। ਮੇਰਾ ਇਹ ਵਿਸ਼ਾ ਨਹੀਂ, ਮੈਂ ਇਸ ਪਾਸੇ ਨੂੰ ਨਹੀਂ ਜਾਣਾ ਚਾਹੁੰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਦੀ ਨਸਲ ਨੂੰ ਅਸੀਂ ਸੰਭਾਲ ਲਿਆ? ਧਰਮ ਦੇ ਵਿੱਚ ਲੈ ਕੇ ਜਾਣਾ, ਬੱਚਿਆਂ ਨੂੰ ਸਹੀ ਧਰਮ ਦੀ ਜਾਣਕਾਰੀ ਦੇਣੀ, ਇਹ ਵੀ ਤੇ ਇੱਕ ਸੰਭਾਲਣ ਦੀ ਗੱਲ ਆ। ਜਿੱਥੇ ਧਾਰਮਿਕ ਪੱਖ ਦੇ ਲੋਕ ਫੇਲ ਹੋ ਗਏ, ਉਹ ਬੱਚਿਆਂ ਨੂੰ ਸੰਭਾਲ ਨਹੀਂ ਸਕੇ। ਅੱਜ ਦੇ ਬੱਚੇ ਜਵਾਨ ਹੋ ਕੇ, ਬੰਦੇ ਬਣ ਕੇ, ਕੋਈ ਈਸਾਈ ਬਣ ਗਿਆ, ਕੋਈ ਡੇਰਿਆਂ ਦੇ ਵਿੱਚ ਚਲਾ ਗਿਆ, ਉਹਨਾਂ ਨੂੰ ਸਿੱਖੀ ਦਾ ਗਿਆਨ ਨਹੀਂ ਹੋਇਆ। ਅੱਗੇ ਆਉਂਦੀ ਆ ਗੱਲ ਬੇਰੁਜ਼ਗਾਰੀ ਦੀ, ਰੁਜ਼ਗਾਰ ਦੀ, ਕਿੱਤੇ ਦੀ। ਚਲੋ ਧਰਮੀ ਲੋਕ ਵੀ ਫੇਲ ਹੋ ਗਏ, ਉਹ ਧਰਮ ਦੀ ਸਿੱਖਿਆ ਨਹੀਂ ਦੇ ਸਕੇ, ਪਰ ਰੁਜ਼ਗਾਰ, ਕਿੱਤਾ ਤੇ ਉਹ ਸਰਕਾਰ ਨੇ ਦੇਣਾ ਸੀ, ਸਰਕਾਰ ਵੀ ਫੇਲ ਹੋ ਗਈ। ਨਸ਼ੇ ਜਿਹੜੇ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਫੈਲੇ, ਜਿਨ੍ਹਾਂ ਨੇ ਹਰ ਘਰ ਦਾ ਇੱਕ ਇੱਕ ਬੱਚਾ ਖੋਹ ਲਿਆ, ਸਾਡੇ ਘਰ ਦੇ ਵਿੱਚੋਂ ਇੱਕ ਬੱਚਾ ਗਿਆ, ਨਸ਼ੇ ਦੀ ਭੇਟ ਚੜ੍ਹਿਆ। ਕੀ ਉੱਥੇ ਜਿਹੜੇ ਪੰਜਾਬ ਦੇ ਸਿਆਸਤਦਾਨ ਆ, ਜਿਹੜੇ ਅੱਜ ਇਹੋ ਜਿਹੇ ਬਿਆਨ ਦਿੰਦੇ ਆ, ਉਹਨਾਂ ਨੇ ਕੋਈ ਰੋਲ ਅਦਾ ਕੀਤਾ? ਉਹਨਾਂ ਨੇ ਕੋਈ ਆਪਣਾ ਫਰਜ਼ ਨਿਭਾਇਆ ਕਿਸੇ ਤਰੀਕੇ ਦਾ? ਕੋਈ ਵੀ ਫਰਜ਼ ਨਹੀਂ ਨਿਭਾਇਆ। ਅੱਜ ਪੰਜਾਬ ਦੇ ਵਿੱਚ ਨਸ਼ਾ ਖੁੱਲ੍ਹੇਆਮ ਵਿਕ ਰਿਹਾ, ਕਿਸੇ ਨੇ ਕੋਈ ਨਸ਼ੇ ਤੇ ਲਗਾਮ ਨਹੀਂ ਪਾਈ, ਕਿਸੇ ਨੇ ਕੋਈ ਨਸ਼ੇ ਤੇ ਨੱਥ ਨਹੀਂ ਪਾਈ। ਅੱਜ ਸ਼ਰੇਆਮ ਕਤਲ ਹੋ ਰਹੇ ਆ। ਤੁਸੀਂ ਕਿਹੜੀ ਨਸਲ ਨੂੰ ਸੰਭਾਲਣ ਦੀ ਗੱਲ ਕਰਦੇ ਆ? ਕਿਹੜੀ ਨਸਲ ਪੈਦਾ ਕਰਨ ਦੀ ਗੱਲ ਕਰਦੇ ਆ? ਉਹ ਜਿਹੜੀ ਨਸਲ ਪੈਦਾ ਹੋਈ ਆ, ਉਹਨੂੰ ਸੰਭਾਲ ਲਈਏ ਆਪਾਂ।
ਅੱਜ ਜਿਹੜੀ ਸਾਡੀ ਪਿਛਲੀ ਨਸਲ ਆ, ਅੱਜ ਜੇ ਕੋਈ ਸਿੱਧੂ ਮੂਸੇਵਾਲੇ ਵਰਗਾ ਜਾਂ ਕੋਈ ਹੋਰ ਆਦਮੀ, ਮੈਂ ਤੇ ਵੈਸੇ ਉਹਦਾ ਤਾਂ ਨਾਂ ਲੈ ਦਿੱਤਾ ਕਿਉਂਕਿ ਉਹ ਸਿਰ ਕੱਢਵਾਂ ਨੌਜਵਾਨ ਸੀ, ਉਹਨੇ ਇੱਕ ਗਰਾਊਂਡ ਲੈਵਲ ਤੋਂ, ਜ਼ੀਰੋ ਲੈਵਲ ਤੋਂ ਉੱਠ ਕੇ ਬਹੁਤ ਵੱਡੀ ਤਰੱਕੀ ਹਾਸਲ ਕੀਤੀ, ਮੈਂ ਤਾਂ ਉਹਦਾ ਨਾਮ ਲੈ ਦਿੱਤਾ ਕਿਉਂਕਿ ਉਹਦੇ ਨਾਲ ਇਹ ਐਕਸੀਡੈਂਟ ਵਾਪਰਿਆ, ਉਹਦੇ ਨਾਲ ਇਹ ਘਟਨਾ ਵਾਪਰੀ। ਜਿਹੜੀ ਘਟਨਾ ਉਸ ਬੱਚੇ ਦੇ ਨਾਲ, ਸਿੱਧੂ ਮੂਸੇਵਾਲੇ ਦੇ ਨਾਲ, ਸ਼ੁਭਦੀਪ ਸਿੰਘ ਦੇ ਨਾਲ ਵਾਪਰੀ, ਅੱਜ ਉਹ ਘਟਨਾ ਹਰੇਕ ਦੂਜੇ ਤੀਜੇ ਮਨੁੱਖ ਨਾਲ ਵਾਪਰ ਰਹੀ ਆ। ਹਰੇਕ ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ, ਰੋਜ਼ ਨੌਜਵਾਨਾਂ ਨੂੰ ਮਾਰਿਆ ਜਾਂਦਾ। ਕੱਲ੍ਹ ਸਾਡੇ ਇੱਥੇ ਲਾਗੇ ਬੰਗਿਆਂ ਪਿੰਡ ਦੇ, ਬੰਗਿਆਂ ਸ਼ਹਿਰ ਦੇ ਵਿੱਚ ਚੱਲਦੀ ਸਕਾਰਪੀਓ ਦੇ ਵਿੱਚ ਪੰਜ ਨੌਜਵਾਨ ਸਵਾਰ ਸੀ ਤੇ ਇੱਕ i20 ਕਾਰ ਦੇ ਵਿੱਚ ਨੌਜਵਾਨ ਆਏ, ਉਹ ਗੋਲੀਆਂ ਮਾਰ ਗਏ ਉਹਨਾਂ ਨੂੰ। ਤੇ ਸਰਕਾਰ ਕੀ ਕਰ ਰਹੀ ਆ? ਕਿੰਨੇ ਗੈਂਗਸਟਰ ਆਪਾਂ ਫੜ ਰਹੇ ਆ? ਕਿੰਨੀ ਆਪਾਂ ਨੱਥ ਪਾ ਰਹੇ? ਕਿੰਨੀ ਕੁ ਨਸਲ ਸਾਂਭ ਲਈ ਆਪਾਂ? ਬਾਕੀ ਤੇ ਬੇਸਿਕ ਮੁੱਦਿਆਂ ਤੇ ਆਪਾਂ ਜੇ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਹੋਸਪਿਟੈਲਿਟੀ ਦੀ ਗੱਲ ਕਰੀਏ, ਹੋਰ ਸਾਰੇ ਮੁੱਦਿਆਂ ਦੀ ਗੱਲ ਕਰੀਏ, ਵੀਡੀਓ ਤੇ ਬਹੁਤ ਲੰਮੀ ਹੋ ਜਾਣੀ ਆ। ਠੀਕ ਆ, ਸਾਰਿਆਂ ਨੂੰ ਪਤਾ ਹੀ ਆ। ਮੈਂ ਤੇ ਇੰਨੀ ਗੱਲ ਕਹਿਣੀ ਚਾਹੁੰਦਾ ਕੁਲਤਾਰ ਸਿੰਘ ਨੂੰ, ਝਾੜੂ ਵਾਲਿਆਂ ਵੀਰਾਂ ਨੂੰ, ਉਹ ਕਿ ਵੀਰੋ ਕੋਈ ਪਾਲਿਸੀ ਵੀ ਲਿਆਓ, ਕੋਈ ਨੀਤੀ ਵੀ ਬਣਾਓ, ਕੋਈ ਡਿਸਪਲਿਨ ਵੀ ਚਲਾਓ ਨਾ, ਨਸਲਾਂ ਨੂੰ ਕੋਈ ਸੰਭਾਲਣ ਦੀ ਗੱਲ ਤੇ ਕਰੋ ਨਾ ਕਿ ਆਹ ਜੇ ਬੱਚੇ ਪੈਦਾ ਹੋ ਰਹੇ ਆ, ਉਹਨਾਂ ਵਾਸਤੇ ਅਸੀਂ ਜਿਹੜੀ ਐਜੂਕੇਸ਼ਨ ਆ ਉਹ ਸਾਰੀ A to Z free ਕਰਾਂਗੇ। ਫਿਰ ਤੇ ਸਾਰੇ ਕੋਈ ਸੋਚਣ ਉਸ ਚੀਜ਼ ਬਾਰੇ, ਕਿਉਂਕਿ ਨਸਲਾਂ ਨੂੰ ਸੰਭਾਲਣਾ ਸਰਕਾਰ ਦਾ ਮੇਨ ਕੰਮ ਆ। ਕੋਈ ਸਰਕਾਰਾਂ ਸਾਡੇ ਤੇ ਅਹਿਸਾਨ ਨਹੀਂ ਕਰ ਰਹੀਆਂ। ਕੋਈ ਕੱਲ੍ਹ ਨੂੰ ਸਰਕਾਰ ਉੱਠ ਕੇ ਕਹੇ ਵੀ ਮੈਂ ਤੁਹਾਡੇ ਤੇ ਅਹਿਸਾਨ ਕਰ ਦਿੱਤਾ, ਨਹੀਂ, ਇਹ ਤੁਹਾਡਾ ਫਰਜ਼ ਆ। ਇਸ ਕਰਕੇ ਤੁਹਾਨੂੰ ਚੁਣਿਆ, ਇਸ ਕਰਕੇ ਤੁਹਾਨੂੰ ਚੁਣ ਕੇ ਬਿਠਾ ਲਿਆ ਸੀਟ ਦੇ ਉੱਤੇ ਕਿ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ ਨਿਭਾਓ। ਜੇ ਤੁਸੀਂ ਇਹ ਜ਼ਿੰਮੇਵਾਰੀਆਂ ਤੇ ਆਪਣੇ ਫਰਜ਼ ਨਹੀਂ ਨਿਭਾ ਸਕਦੇ ਤਾਂ ਫਿਰ ਤੁਸੀਂ ਪੰਜਾਬ ਦੀ ਜਨਤਾ ਨੂੰ ਕਿੰਨਾ ਚਿਰ ਗੁੰਮਰਾਹ ਕਰ ਲਓਗੇ? ਇੱਕ ਵਾਰੀ ਬੇਵਕੂਫ ਬਣਾਓਗੇ, ਦੋ ਵਾਰੀ ਬੇਵਕੂਫ ਬਣਾਓਗੇ, ਆਖਰਕਾਰ ਇੱਕ ਦਿਨ ਤੇ ਆਵਾਮ ਨੇ ਜਾਗ ਹੀ ਜਾਣਾ। ਬੇਸ਼ੱਕ ਇਹ ਗੱਲ ਸੱਚੀ ਆ ਕਿ ਆਵਾਮ ਜਿਹੜੀ ਭੋਲੀ ਹੁੰਦੀ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਹੈ, ਸਿਆਸਤਦਾਨ ਚਲਾਕ ਹੁੰਦੇ ਆ, ਉਹ ਉਹਨਾਂ ਨੂੰ ਬੇਵਕੂਫ ਬਣਾ ਕੇ ਵੋਟ ਲੈ ਲੈਂਦੇ ਆ। ਜੇ ਤੁਸੀਂ ਆਪਣੀਆਂ ਇਹਨਾਂ ਜ਼ਿੰਮੇਵਾਰੀਆਂ ਨੂੰ, ਫਰਜ਼ਾਂ ਨੂੰ ਨਹੀਂ ਨਿਭਾ ਸਕਦੇ ਤਾਂ ਤੁਸੀਂ ਅਸਤੀਫੇ ਦੇ ਦਿਓ, ਇੱਕ ਪਾਸੇ ਹੋ ਜਾਓ। ਪੰਜਾਬ ਦੀ ਨਸਲ ਸੰਭਾਲਣੀ ਤੁਹਾਡਾ ਫਰਜ਼ ਆ। ਤੁਸੀਂ ਕੀ ਨੀਤੀ ਬਣਾਈ ਆ? ਐਜੂਕੇਸ਼ਨ ਫ੍ਰੀ ਕਰ ਦਿਓ, ਤੁਸੀਂ ਕਰਨੀ ਨਹੀਂ, ਕਰ ਨਹੀਂ ਸਕਦੇ, ਤੁਸੀਂ ਸਿਰਫ ਫੋਕੇ ਬਿਆਨ ਦੇ ਸਕਦੇ ਆ। ਜਿਹੜਾ ਇੱਕ ਬੱਚਾ ਅੱਜ ਪੈਦਾ ਹੋ ਰਿਹਾ, ਤੁਸੀਂ ਉਹਦੀ 20 ਸਾਲ ਤੱਕ ਦੀ ਮੈਡੀਕਲ ਸਹੂਲਤ ਸਾਰੀ ਫ੍ਰੀ ਕਰ ਦਿਓ, ਉਹਨੂੰ ਮੈਡੀਕਲ ਦਿਓ, ਉਹਨੂੰ ਇਲਾਜ। ਜਿਹੜਾ ਬੱਚਾ ਅੱਜ ਪੈਦਾ ਹੋ ਰਿਹਾ, ਉਹਦਾ 20 ਸਾਲ ਤੱਕ, ਜਿੰਨਾ ਚਿਰ 20 ਸਾਲਾਂ ਦੀ ਉਮਰ ਦੇ ਵਿੱਚ ਆ ਨਹੀਂ ਜਾਂਦਾ, ਇਹਦਾ ਬਿਲਕੁਲ ਟੋਟਲ ਇਲਾਜ ਫ੍ਰੀ ਕਰ ਦਿਓ। ਅੱਜ ਕਰ ਦਿਓ ਫ੍ਰੀ, ਆਉਣ ਵਾਲੀਆਂ ਸਰਕਾਰਾਂ ਦੇਖੀ ਜਾਊਗੀਆਂ, ਜੇ ਉਹ ਹਟਾਉਂਗੀਆਂ ਤਾਂ ਲੱਗ ਜੂਗਾ ਪਤਾ। ਚਰਨਜੀਤ ਸਿੰਘ ਚੰਨੀ ਬੱਸਾਂ ਦੇ ਵਿੱਚ ਬੀਬੀਆਂ ਦਾ ਚੜ੍ਹਨਾ ਫ੍ਰੀ ਕਰ ਗਿਆ ਸੀ, ਤਾਂ ਚੱਲੀ ਚੁੱਲੀ ਜਾਂਦਾ ਹੈ ਨਾ। ਤੁਸੀਂ ਕਰੋ ਤੇ ਸਹੀ, ਕਰਨ ਲਈ ਦਮ ਚਾਹੀਦਾ ਆ, ਕਰਨ ਲਈ ਜੁਰਤ ਚਾਹੀਦੀ ਆ, ਉਹ ਤੁਸੀਂ ਕਿੱਥੋਂ ਲੈ ਕੇ ਆਓਗੇ? ਵੋਟਾਂ ਤੇ ਆਪਾਂ ਲੈ ਲਈਦੀਆਂ ਆ, ਪਰ ਜਿਹੜੀ ਜੁਰਤ ਆ ਉਹ ਬੰਦੇ ਦੇ ਜਿਗਰੇ ਚੋਂ ਆਉਂਦੀ ਆ। ਜਿਹੜਾ ਜਜ਼ਬਾ ਹੁੰਦਾ, ਜਨੂੰਨ ਹੁੰਦਾ, ਉਹ ਮਨੁੱਖ ਦੇ ਖੂਨ ਦੇ ਵਿੱਚ ਹੁੰਦਾ ਆ। ਜਜ਼ਬਾ ਤੇ ਜਨੂੰਨ ਬਾਹਰੋਂ ਨਹੀਂ ਖਰੀਦਿਆ ਜਾ ਸਕਦਾ, ਕਿਸੇ ਤੋਂ ਲਿਆ ਨਹੀਂ ਜਾ ਸਕਦਾ, ਵੋਟਾਂ ਲਈਆਂ ਜਾ ਸਕਦੀਆਂ। ਜਜ਼ਬਾ ਤੇ ਜਨੂੰਨ ਮਨੁੱਖ ਦੇ ਖੂਨ ਦੇ ਵਿੱਚ ਪੈਦਾ ਹੁੰਦਾ ਆ। ਸੋ ਉਹ ਤੁਹਾਡੇ 'ਚ ਹੈ ਨਹੀਂ।
ਠੀਕ ਆ। ਸੋ ਇਸ ਕਰਕੇ ਬਹੁਤ ਮੁੱਦੇ ਨੇ। ਬੱਚੇ ਤੁਸੀਂ ਪੈਦਾ ਕਰਨ ਨੂੰ ਕਹਿ ਦਿੱਤਾ, ਬੱਚੇ ਤੇ ਕੁਰਬਲ ਕੁਰਬਲ ਕਰਨਗੇ, ਉਹਨਾਂ ਨੂੰ ਰੋਟੀ ਕੌਣ ਦੇਵੇਗਾ? ਆਟਾ ਦਾਲ ਸਕੀਮ ਉਹ ਉਸ ਵੇਲੇ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਨੇ ਚਲਾਈ ਸੀ, ਤੁਸੀਂ ਉਹ ਵੀ ਖਰਾਬ ਕਰ ਦਿੱਤੀ ਆ, ਉਹਦਾ ਵੀ ਕੋਈ ਕਿਸੇ ਨੂੰ ਬੈਨੀਫਿਟ ਨਹੀਂ ਹੋ ਰਿਹਾ। ਸੋ ਇਸ ਕਰਕੇ ਜੇ ਤੁਸੀਂ ਕਿਸੇ ਨੂੰ ਕੋਈ ਸਹੂਲਤ ਦੇ ਰਹੇ ਆ ਤੇ ਉਹ ਤੁਸੀਂ ਗਿਣਤੀ ਗਿਣੀ ਜਾਂਦੇ ਆ, ਠੀਕ ਹੈ ਨਾ। ਸੋ ਇਦਾਂ ਨਹੀਂ ਸਰਕਾਰਾਂ ਚੱਲਦੀਆਂ ਹੁੰਦੀਆਂ, ਇਦਾਂ ਨਹੀਂ ਬਿਆਨ ਦੇ ਕੇ ਕੁਝ ਵੀ ਸਮਾਜ ਦੇ ਵਿੱਚ ਕਿਸੇ ਤਰੀਕੇ ਦਾ ਸੁਧਾਰ ਹੁੰਦਾ ਹੁੰਦਾ। ਜੇ ਤੁਸੀਂ ਵਾਕਿਆ ਹੀ ਚਾਹੁੰਦੇ ਆ ਕਿ ਨਸਲਾਂ ਵਧਣ, ਪ੍ਰਫੁੱਲਤ ਹੋਣ, ਆਉਣ ਵਾਲੀਆਂ ਪੀੜ੍ਹੀਆਂ ਤੁਹਾਡਾ ਜੱਸ ਗਾਣ, ਗੋਗੇ ਗਾਣ ਕਿ ਆਹ ਫਲਾਣਾ ਰਾਜਾ ਸੀ, ਉਹਨੇ ਸਾਡੇ ਲਈ ਕੁਝ ਕੀਤਾ, ਤਾਂ ਵਾਕਿਆ ਹੀ ਕੋਈ ਕੁਰਬਾਨੀ ਕਰਨੀ ਪੈਂਦੀ ਆ, ਸਖਤ ਫੈਸਲੇ ਤੇ ਸਖਤ ਸਟੈਂਡ ਲੈਣਾ ਪੈਂਦਾ ਆ। ਤੁਹਾਡੇ ਸਿਰਾਂ ਤੇ ਪੱਗਾਂ ਆ ਤੇ ਕਹਾਣੇ ਤੁਸੀਂ ਦੇਖਣ ਨੂੰ ਵੀ ਸਿੱਖ ਲੱਗਦੇ ਆ, ਨਾਵਾਂ ਪਿੱਛੇ ਤੁਹਾਡੇ ਸਿੰਘ ਆ, ਤੇ ਕੰਮ ਤੁਸੀਂ ਕਿਹੜੇ ਕਰਦੇ ਆ? ਤੁਸੀਂ ਸਿੱਖੀ ਵਾਸਤੇ ਕੋਈ ਕੰਮ ਨਹੀਂ ਕਰਦੇ। ਘੱਟੋ ਘੱਟ ਤੁਸੀਂ ਮੋਦੀ ਵਰਗਿਆਂ ਤੋਂ, ਅਮਿਤ ਸ਼ਾਹ ਵਰਗਿਆਂ ਤੋਂ, ਯੋਗੀ ਵਰਗਿਆਂ ਤੋਂ ਸਿੱਖਿਆ ਲੈ ਲਓ। ਉਹ ਹਿੰਦੂਵਾਦ ਲਈ ਕਿੰਨਾ ਕੁਝ ਕਰ ਰਹੇ ਆ ਤੇ ਤੁਸੀਂ ਇੱਥੇ ਸਿੱਖੀ ਵਾਸਤੇ ਕੀ ਕੀਤਾ? ਸਾਡੀ ਤੇ ਕੁਰਬਾਨੀ ਦਾ ਵੀ ਕੋਈ ਅੰਤ ਨਹੀਂ, ਕੋਈ ਮੁੱਲ ਨਹੀਂ ਮੋੜ ਸਕਦਾ।